ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ Bathinda Junction ਜੋ ਹੈ ਜਲਦ ਰਿਲੀਜ਼ ਹੋਣ ਵਾਲੀ ਹੈ। ਸੋ ਵੈਬ ਸੀਰੀਜ਼ ਆ ਰਹੀ ਹੈ, ਵੈਬ ਸੀਰੀਜ਼ ਨੂੰ ਸਪੋਰਟ ਕਰਨ ਦੇ ਲਈ ਅੱਜ Navdeep Kaler ਪਹੁੰਚੇ ਨੇ। ਸੋ ਨਵਦੀਪ ਜੀ ਦੇ ਨਾਲ ਖਾਸ ਗੱਲਬਾਤ ਕਰ ਲੈਂਦੇ ਹਾਂ। ਨਵਦੀਪ, ਬਹੁਤ ਬਹੁਤ ਸਵਾਗਤ ਹੈ ਨਵਦੀਪ ਜੀ।
Thank you ਜੀ, ਤੁਹਾਡਾ ਸਾਰਿਆਂ ਦਾ thank you and ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਜੀ, ਸੋ ਪਹਿਲਾਂ ਤਾਂ ਮੈਂ ਸਮਝਣਾ ਚਾਹੂੰਗੀ Bathinda Junction ਦੇ ਬਾਰੇ, ਕਿਉਂਕਿ ਅਸੀਂ ਸੁਣਿਆ ਸਾਰਿਆਂ ਨੇ, ਲੇਕਿਨ ਲੋਕ ਜਾਣਨਾ ਚਾਹੁੰਦੇ ਨੇ ਕਿ ਨਵਦੀਪ ਜੀ ਸਪੈਸੀਫਿਕਲੀ Bathinda Junction ਨੂੰ ਸਪੋਰਟ ਕਰਨ ਦੇ ਲਈ ਪਹੁੰਚੇ ਨੇ। ਇਹਦੇ ਪਿੱਛੇ ਇੱਕ ਤਾਂ ਰੀਜ਼ਨ ਪੁੱਛੂੰਗੀ ਮੈਂ ਕਿ ਸਟਾਰ ਕਾਸਟ ਦੇ ਵਿੱਚੋਂ ਕੋਈ ਦੋਸਤ ਹੈ ਜਾਂ ਫਿਰ ਨਾਤਾ ਹੈ ਕੋਈ ਬਠਿੰਡਾ ਦੇ ਨਾਲ?
ਨਹੀਂ ਦੇਖੋ, ਸਾਡੇ ਪੰਜਾਬ ਦੀ ਕੋਈ ਵੀ ਕਹਾਣੀ ਆਉਂਦੀ ਹੈ, ਸਾਡੀ ਆਪਣੀ ਹੋਈ ਹੈ। ਬਾਕੀ ਵਿੰਕਲ ਆਪਣਾ ਛੋਟਾ ਭਰਾ, ਇਹਦੇ ਨਾਲ ਮੈਂ ਇੱਕ ਫਿਲਮ ਕਰ ਚੁੱਕਿਆ ਨਸੀਬਪੁਰਾ, ਬਹੁਤ ਅੱਛਾ ਕ੍ਰੀਏਟਿਵ ਹੈ ਮੁੰਡਾ, ਡਾਇਰੈਕਟਰ ਜਿਹੜਾ ਰਾਈਟਰ ਹੈ ਨਾਲ, ਤੇ ਗਿੰਨੀ ਜਿਹੜਾ ਫਿਲਮ ਦੇ ਵਿੱਚ ਮੇਨ ਲੀਡ ਕਰ ਰਿਹਾ, ਉਹਦੇ ਨਾਲ ਕਾਫੀ ਪੁਰਾਣੀ ਸਾਂਝ ਹੈ ਸਾਡੀ। ਜੌਨ ਵਿਕਟਰ ਨਾਲ ਅਸੀਂ ਕਾਫੀ ਸਮੇਂ ਤੋਂ ਦੋਸਤ ਹਾਂ ਅਸੀਂ। ਬਸ ਇਹ ਸਾਰੀ ਟੀਮ ਆਪਣਾ ਇੱਕ ਪਰਿਵਾਰ ਹੀ ਹੈ, ਇਸ ਕਰਕੇ ਮੈਂ ਇਸ ਫਿਲਮ ਨੂੰ ਸਪੋਰਟ ਕਰਨਾ ਹੈ ਤੇ ਤੁਸੀਂ ਸਾਰਿਆਂ ਨੇ Bathinda Junction ਨੂੰ ਜ਼ਰੂਰ ਦੇਖਿਓ। ਅੱਜ ਆਪਾਂ ਟ੍ਰੇਲਰ ਦੇਖਿਆ, ਬਹੁਤ ਬਾਕਮਾਲ ਕਰਿਆ ਹੋਇਆ ਕੰਮ ਸਾਰਿਆਂ ਨੇ।
ਸੋ ਨਵਦੀਪ ਜੀ, ਅਸੀਂ ਤੁਹਾਨੂੰ ਕਿਉਂ ਨਹੀਂ ਦੇਖ ਰਹੇ Bathinda Junction 'ਚ, ਜਾਂ ਫਿਰ ਕੋਈ ਸਰਪ੍ਰਾਈਜ਼ ਦਓਗੇ ਤੁਸੀਂ ਵਿੱਚ ਆ ਕੇ?
ਨਹੀਂ, ਮੈਂ ਐਕਚੁਅਲੀ ਮੈਨੂੰ ਤੁਸੀਂ ਇੱਥੇ ਦੇਖ ਰਹੇ ਹੋ ਨਾ, ਤੇ ਮੈਂ Bathinda Junction ਦੀ ਪੂਰੀ ਸਪੋਰਟ ਕਰਨਾ ਹੈ। ਮੈਂ ਐਕਚੁਅਲੀ ਨੈਕਸਟ ਵਿੰਕਲ ਕੋਈ ਫਿਲਮ ਸ਼ੂਟ ਕਰ ਰਹੇ ਹਾਂ, ਅਸੀਂ ਇਕੱਠੇ ਹੀ ਹੈਗੇ ਉਹਦੇ ਵਿੱਚ, ਉਹਦੇ 'ਚ ਤੁਹਾਨੂੰ ਦੇਖਾਂਗੇ ਅਸੀਂ।
ਸੋ Bathinda Junction ਦੇ ਬਾਰੇ ਸਮਝਣਾ ਚਾਹੂੰਗੀ ਮੈਂ, ਕਿਸ ਤੇ ਬੇਸਡ ਹੈ, ਬਠਿੰਡੇ ਦੀ ਕੀ ਸਟੋਰੀ ਦਿਖਾਈ ਗਈ ਹੈ?
ਇਹ ਐਕਚੁਅਲੀ ਜਿੰਨਾ ਟ੍ਰੇਲਰ ਦੇਖ ਕੇ ਮੈਨੂੰ ਸਮਝ ਲੱਗੀ ਹੈ ਜਾਂ ਵਿੰਕਲ ਨਾਲ ਗੱਲ ਹੋਈ ਸੀ, ਉਹ ਇੱਕ ਉਹਨਾਂ ਨੇ ਇੱਕ ਅਲੱਗ ਤਰ੍ਹਾਂ ਦਾ ਇੱਕ ਔਰਾ ਸਿਰਜਿਆ ਹੈਗਾ, ਇੱਕ ਅਲੱਗ ਤਰ੍ਹਾਂ ਦਾ ਏਰੀਆ ਬਠਿੰਡਾ। ਵੈਸੇ ਬਠਿੰਡਾ ਆਪਾਂ ਕਹੀਏ ਵੀ ਉੱਦਾਂ ਦਾ ਕ੍ਰਾਈਮ ਨਹੀਂ ਹੈਗਾ ਉੱਥੇ, ਇੱਕ ਫਿਕਸ਼ਨਲ ਸਟੋਰੀ ਹੈ, ਉੱਦਾਂ ਦੇ ਫਿਕਸ਼ਨਲ ਕਰੈਕਟਰ ਨੇ, ਉਸ ਚੀਜ਼ ਨੂੰ ਰਿਪਰੈਜ਼ੈਂਟ ਕਰਦੇ ਨੇ ਵੀ ਜਦੋਂ ਜਿਹੜੀ ਬੁਰਾਈ ਜ਼ਿਆਦਾ ਵੱਧ ਜਾਂਦੀ ਹੈ ਤਾਂ ਫਿਰ ਕਿਵੇਂ ਕਿਵੇਂ ਚੀਜ਼ਾਂ ਹੌਚ ਪੌਚ ਹੋ ਜਾਂਦੀਆਂ ਨੇ, ਗੜਬੜ ਹੋ ਜਾਂਦੀਆਂ ਨੇ, ਫਿਰ ਕਿਵੇਂ ਕੋਈ ਉਸ ਚੀਜ਼ ਨੂੰ ਠੀਕ ਕਰਨ ਲਈ ਆਉਂਦਾ ਗਾ, ਇਸ ਚੀਜ਼ 'ਤੇ ਜ਼ਿਆਦਾ।
ਸੋ ਕ੍ਰਾਈਮ ਤਾਂ ਕਹਿ ਸਕਦੇ ਹਾਂ ਅਸੀਂ ਜਨਰ ਦੀ ਗੱਲ ਕਰੀਏ।
ਹਾਂਜੀ ਹਾਂ, ਬਿਲਕੁਲ ਐਕਸ਼ਨ ਕ੍ਰਾਈਮ ਥ੍ਰਿਲਰ ਹੈ ਫਿਲਮ ਇਹ, ਜਿਨ੍ਹਾਂ ਨੂੰ ਪਸੰਦ ਆ ਤਾਂ ਉਹ ਬਹੁਤ ਐਂਟਰਟੇਨ ਕਰਨਗੇ ਇਸ ਨੂੰ ਲੈ ਕੇ।
ਸੋ ਸੇਧ ਦੇਵੇਗੀ ਜਾਂ ਜਸਟ ਫॉर Entertainment?
ਨਹੀਂ ਦੇਖੋ, ਮੈਨੂੰ ਲੱਗਦਾ ਜਿਹੜਾ ਵੀ ਅਸੀਂ ਸਬਜੈਕਟ ਕਰਦੇ ਹਾਂਗੇ ਤਾਂ ਉਹਦੇ ਵਿੱਚ ਆਲਰੇਡੀ ਮੈਸੇਜ ਤਾਂ ਹੁੰਦੀ ਹੈਗਾ Entertainment ਦੇ ਨਾਲ ਨਾਲ, ਕਿਉਂਕਿ ਅਸੀਂ ਜੋ ਚੀਜ਼ ਦੇਖਦੇ ਹਾਂ ਉਹਦਾ ਜਦੋਂ ਰਿਜ਼ਲਟ ਇੱਕ ਬੁਰਾ ਨਿਕਲਦਾ ਬੁਰੇ ਕੰਮ ਦਾ, ਤਾਂ ਉਹ ਆਪਦੇ ਆਪ 'ਚ ਇੱਕ ਸੇਧ ਹੁੰਦੀ ਹੈ। ਉਹ ਤਾਂ Bathinda Junction 'ਚ ਵੀ ਮੈਨੂੰ ਲੱਗਦਾ ਇੱਦਾਂ ਦੇ ਮੈਸੇਜ ਹੋਣਗੇ ਨਾਲ।
ਜੀ। ਸੋ ਤੁਸੀਂ ਪਰਸਨਲੀ ਟ੍ਰੇਲਰ ਦੇਖਿਆ ਹੈ ਨਾ, ਤੁਹਾਨੂੰ ਕਿਹੜੀ ਚੀਜ਼ ਜ਼ਿਆਦਾ ਅਟਰੈਕਟ ਕੀਤੀ ਹੈ? ਤੁਸੀਂ ਪਹਿਲਾਂ ਵੀ ਦੇਖ ਚੁੱਕੇ ਹੋ, ਸਾਡੇ ਨਾਲ ਦੇਖਿਆ ਅੱਜ?
ਨਹੀਂ, ਮੈਂ ਐਕਚੁਅਲੀ ਅੱਜ ਹੀ ਦੇਖਿਆ ਹੁਣ ਪ੍ਰੋਪਰ, ਪਹਿਲਾਂ ਮੈਂ ਦੇਖਿਆ ਜਦੋਂ ਉਦੋਂ ਫਾਈਨਲ ਨਹੀਂ ਸੀ। ਤਾਂ ਮੈਨੂੰ ਅਟਰੈਕਟ ਤਾਂ ਇਹੀ ਕੀਤਾ ਵੀ ਜਿਹੜੇ ਸਾਡੇ ਪੰਜਾਬ ਦੇ ਨਵੇਂ ਮੁੰਡੇ, ਨਵੇਂ ਡਾਇਰੈਕਟਰ ਨੇ, ਰਾਈਟਰ ਨੇ, ਉਹ ਇਸ ਲੈਵਲ 'ਤੇ ਕੰਮ ਕਰਨ ਲੱਗ ਗਏ ਕਿ ਸਾਨੂੰ ਦੇਖ ਕੇ ਖੁਸ਼ੀ ਹੁੰਦੀ ਹੈ ਵੀ ਸਾਡੀ ਜਿਹੜੀ ਪੰਜਾਬੀ ਇੰਡਸਟਰੀ ਆ ਉਹ ਡੇ ਬਾਈ ਡੇ ਗਰੋ ਕਰ ਰਹੀ ਹੈਗੀ। ਤਾਂ ਟ੍ਰੇਲਰ ਦੇ ਵਿੱਚ ਸਾਰੇ ਆਰਟਿਸਟਾਂ ਨੇ ਕੰਮ ਅੱਛਾ ਕੀਤਾ, ਜਿੰਨਾ ਜਿੰਨਾ ਵੀ ਉਹ ਕੀਤਾ, BGM ਦਾ ਅੱਛਾ ਕੰਮ ਹੈ। ਤਾਂ ਜਿਵੇਂ ਹੁਣ ਲਿਲੀਪੁੱਟ ਸਰ ਲੈ ਕੇ ਆਏ ਨੇ ਉਹ ਆਪਣਾ ਉੱਥੋਂ ਹਿੰਦੀ ਫਿਲਮ ਇੰਡਸਟਰੀ ਦੇ, ਤਾਂ ਉਹਨਾਂ ਦਾ ਕਰੈਕਟਰ ਹੀ ਉੱਦਾਂ ਦਾ, ਇਹ ਨਹੀਂ ਹੈਗਾ ਵੀ ਉਹ ਧੱਕੇ ਨਾਲ ਪੰਜਾਬੀ 'ਚ ਜਿਵੇਂ ਹੁੰਦਾ ਆਪਣੇ ਜ਼ਿਆਦਾਤਰ ਉਹ ਕਰ ਦਿੰਦੇ ਆ, ਤਾਂ ਉਹ ਚੀਜ਼ ਅੱਛੀ ਲੱਗੀ ਮੈਨੂੰ।
ਇਹ ਵੈਬ ਸੀਰੀਜ਼ ਹੈ, ਇਹਦੇ ਕਿੰਨੇ ਐਪੀਸੋਡਸ ਹੋਣਗੇ
ਹਾਂਜੀ, ਇਹ ਵੈਬ ਸੀਰੀਜ਼ ਹੈ, ਇਹਦੇ 5 ਐਪੀਸੋਡ ਨੇ। ਹਾਂਜੀ,
ਤੇ ਕਿਹੜੇ ਚੈਨਲ ਤੇ ਆਏਗੀ, ਇੱਕ ਵਾਰੀ ਜ਼ਰੂਰ ਦੱਸ।
ਇਹ ਚੌਪਾਲ ਦੇ ਉੱਤੇ ਆ ਰਹੀ ਹੈ 10 ਤਰੀਕ ਨੂੰ ਇਸੇ ਨੂੰ, ਅਤੇ ਸਾਰੇ ਜਾਣੇ ਜ਼ਰੂਰ ਦੇਖਿਓ, ਤੁਹਾਨੂੰ ਉਮੀਦ ਕਰਦੇ ਹਾਂ ਅੱਛੀ ਲੱਗੂਗੀ।
ਸੋ ਤੁਹਾਡੇ ਅਪਕਮਿੰਗ ਪ੍ਰੋਜੈਕਟਸ ਕੀ ਨੇ?
ਮੈਂ ਜੀ ਆਪਣੇ ਆ ਰਹੀ ਹੈ ਹੈਰੀ ਭੱਟੀ ਦੀ ਫਿਲਮ ਡਾਇਰੈਕਟ ਕੀਤੀ ਰਾਵੀ ਦੇ ਕੰਢੇ, ਇੱਕ ਮੇਰੀ ਆਪਣੀ ਫਿਲਮ, ਦੋ ਫਿਲਮਾਂ ਆ ਰਹੀਆਂ ਨੇ, ਉਹਨਾਂ ਦੇ ਟਾਈਟਲ ਹਜੇ ਨਹੀਂ ਅਨਾਉਂਸ ਹੋਏ, ਜਲਦੀ ਹੀ ਹੋ ਜਾਣਗੇ ਤਾਂ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਾਂਗੇ ਦੈਨਿਕ ਵਾਲਿਆਂ ਨੂੰ।
Thank you so much Navdeep ji, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ। Thank you so much.
Thank you, thank you so much.
ਸੋ ਇਹ ਸੀ ਜੀ ਮੇਰੇ ਨਾਲ Navdeep Kaler, ਜਿਨ੍ਹਾਂ ਦੇ ਨਾਲ ਅਸੀਂ ਗੱਲ ਕੀਤੀ ਹੈ। Bathinda Junction ਨੂੰ ਸਪੋਰਟ ਕਰਨ ਦੇ ਲਈ ਅੱਜ ਇਹ ਪਹੁੰਚੇ ਨੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।